ਦ੍ਰਿੜ ਧਰਮਾ ਕਰਮਾ ਸੁਕਰਮੰ।
ਦ੍ਰਿੜ ਧਰਮਾ, ਧਰਮ ਦ੍ਰਿੜ ਹੈ ਜਿਹੜੇ ਆਦਮੀ ਨੂੰ, ਕਰਮਾ ਸੁਕਰਮ ਉਹੀ ਠੀਕ ਕਰਮ ਕਰ ਸਕਦਾ ਹੈ। ਸ਼ੁਭ ਕਰਮ ਕੌਣ ਕਰ ਸਕਦਾ ਹੈ? ਜਿਹਨੂੰ ਧਰਮ ਦ੍ਰਿੜ ਹੈ। ਜਿਹਨੂੰ ਧਰਮ ਦ੍ਰਿੜ ਨਹੀਂ ਹੈ ਉਹ ਸ਼ੁਭ ਕਰਮ ਨਹੀਂ ਕਰ ਸਕਦਾ। ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮ ਤੇ ਕਬਹੂ ਨ ਟਰੂ, ਨ ਡਰੂ ਅਰਸੋਂ ਜਬ ਜਾਏ ਲਰੂ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਪਹਿਲਾਂ ਧਰਮ ਇਹਨਾਂ ਨੂੰ ਦ੍ਰਿੜ ਹੈ ਖਾਲਿਸਤਾਨ ਵਾਲਿਆਂ ਨੂੰ, ਇਹ ਸਾਬਤ ਕਰਨ। ਧਰਮ ਦਾ ਹੀ ਗਿਆਨ ਹੈ ਨਹੀਂ ਇਹਨਾਂ ਨੂੰ। ਜੇ ਧਰਮ ਦ੍ਰਿੜ ਹੈ, ਧਰਮ ਦੀ ਸਮਝ ਹੈ ਉਹਨਾਂ ਨੂੰ, ਤਾਂ ਹੀ ਉਹ ਸ਼ੁਭ ਕਰਮ ਕਰ ਸਕਦੇ ਨੇ, ਵਰਨਾ ਸ਼ੁਭ ਕਰਮ ਕਰੇ ਨਹੀਂ ਸਕਦੇ। ਸ਼ੁਭ ਕਰਮ ਕੀ ਹੈ? ਸਾਰੀ ਦੁਨੀਆ ਨੂੰ ਏਕਤਾ ਦੇ ਸੂਤਰ 'ਚ, ਪ੍ਰੇਮ ਦੇ ਸੂਤਰ 'ਚ ਪਰੋ ਦੇਣਾ ਸ਼ੁਭ ਕਰਮ ਹੈ। ਸਾਰੀ ਦੁਨੀਆ ਦੇ ਵਿੱਚੋਂ ਵੈਰ ਵਿਰੋਧ ਦਾ ਖਾਤਮਾ ਕਰ ਦੇਣਾ, ਨਫ਼ਰਤ ਦਾ ਖਾਤਮਾ ਕਰ ਦੇਣਾ ਸ਼ੁਭ ਕਰਮ ਹੈ। ਇਹ ਤੋਂ ਸ਼ੁਭ ਕਰਮ ਹੋਰ ਕੋਈ ਨਹੀਂ। ਗਰੀਬ ਦੀ ਰੱਖਿਆ ਕਰਨਾ ਸ਼ੁਭ ਕਰਮ ਹੈ, ਇਹ ਤੋਂ ਸ਼ੁਭ ਕਰਮ ਹੋਰ ਕੋਈ ਨਹੀਂ। ਤੇ ਧਰਮ ਦ੍ਰਿੜ ਹੈ ਕਰਾਊਗਾ ਹੈ। ਜਿਹਨੂੰ ਧਰਮ ਦ੍ਰਿੜ ਨਹੀਂ ਉਹ ਖਾਲਿਸਤਾਨ ਕਿੱਥੋਂ ਬਣਾ ਲੂਗਾ? ਬਲੈਕਮੇਲ ਕਿਹਨੂੰ ਕਰਦੇ ਨੇ? ਉਹ ਜ਼ਮਾਨਾ ਗਿਆ ਜਦੋਂ ਇਹਨਾਂ ਦੀ ਮਗਰ ਲੱਗਦੇ ਸੀ। ਉਹ ਗਿਆ ਤਾਂ ਨਹੀਂ, ਅਸੀਂ ਉਹ ਨਹੀਂ ਸੀ ਬੋਲੇ, ਜਿਨ੍ਹਾਂ ਨੂੰ ਪਤਾ ਸੀ। ਕਹਿੰਦੇ ਰਹੇ ਬੋਲੋ ਬੋਲੋ ਬੋਲੋ, ਅਸੀਂ ਕਿਹਾ ਕੀ ਬੋਲੀਏ ਇਹਨਾਂ ਨੂੰ ਹਜੋਂ, ਕਿਉਂ ਜਿਹੜੇ ਬੋਲੋ ਕਹਿੰਦੇ ਅਤਵਾਦ ਉਹਨਾਂ ਦਾ ਵੀ ਹੈ ਨਹੀਂ। ਉਹ ਵੀ ਨੌਵੇਂ ਪਾਤਸ਼ਾਹ ਨੂੰ ਮੂਹਰੇ ਕਰਕੇ ਪਿੱਛੇ ਹਟ ਗਏ ਸੀ ਪਹਿਲਾਂ। ਅੱਤਵਾਦ ਧਾਰਮਿਕ ਮੁੱਦਾ ਹੈ, ਗੋਲੀਆਂ ਦੀ ਬਜਾਏ ਧਾਰਮਿਕ ਲੈਵਲ ਤੇ ਇਹਦਾ ਇਲਾਜ ਹੋਵੇ। ਸੋ ਧਾਰਮਿਕ ਆਦਮੀ ਜਿਹੜੇ ਨੇ ਉਹ ਫਰੰਟ ਤੇ ਆਉਣ, ਉਹ ਸਮਝਾਉਣ, ਉਹ ਲੜਾਈ ਲੜਨ। ਉਹ ਲੜਾਈ ਅਸੀਂ ਸ਼ੁਰੂ ਕਰਤੀ, ਉਹੀ ਲੜਾਈ ਸ਼ੁਰੂ ਕੀਤੀ ਹੈ। ਬਾਕੀ ਸਰਕਾਰਾਂ ਦੀ ਗੱਲ ਆ, ਉਹਨਾਂ ਤੇ ਅਸੀਂ ਇਹ ਨਹੀਂ ਕਹਿੰਦੇ ਸਾਡੀ ਇਮਦਾਦ ਕਰਨੇ, ਸਾਨੂੰ ਸੁਰੱਖਿਆ ਦੇਣ, ਸਾਨੂੰ ਕੋਈ ਲੋੜ ਨਹੀਂ ਕਿਸੇ ਦੀ। ਅਸੀਂ ਤਾਂ ਗੁਰੂ ਦੀ ਗੱਲ ਕਰਨੀ ਹੈ, ਗੁਰੂ ਸਾਡੇ ਨਾਲ ਹੈ, ਗੁਰੂ ਤੋਂ ਬੜੀ ਕੋਈ ਸ਼ਕਤੀ ਕਿਤੇ ਹੈ ਹੀ ਨਹੀਂ। ਸਾਨੂੰ ਉਹ ਡਰ ਨਾ ਹੈ ਸਰਕਾਰ ਦਾ ਡਰ ਹੈ, ਨਾ ਉਹਨਾਂ ਦਾ ਡਰ ਹੈ। ਗੱਲ ਸਰਕਾਰ ਦੇ ਵਿੱਚ ਵੀ ਚੰਗੀ ਨਹੀਂ ਹੈ, ਸਰਕਾਰ 'ਚ ਵੀ ਅੱਤਵਾਦ ਹੈ ਸਰਕਾਰੀ, ਇਹ ਵੀ ਧੱਕਾ ਕਰਦੇ ਨੇ, ਇਹਨਾਂ ਦੇ ਅਫਸਰ ਵੀ ਧੱਕਾ ਕਰਦੇ ਨੇ, ਘਾਟੇ ਵੀ ਹੈ ਨਹੀਂ। ਇਹਨਾਂ ਨੂੰ ਵੀ ਸੁਧਾਰ ਆਪਣੇ 'ਚ ਪਹਿਲਾਂ ਕਰਨਾ ਚਾਹੀਦਾ, ਅੱਤਵਾਦੀ ਬਾਅਦ 'ਚ ਉਹਨਾਂ ਦੀ ਗੱਲ ਬਾਅਦ ਦੀ ਹੈ, ਅੱਤਵਾਦੀਆਂ ਦੀ ਗੱਲ ਬਾਅਦ ਦੀ ਹੈ, ਪਹਿਲਾਂ ਸਰਕਾਰ ਆਪਣੇ ਬੰਦਿਆਂ ਨੂੰ ਸੁਧਾਰੇ। ਜਿਹੜੇ ਇਹਨਾਂ ਦੇ ਪਾਵਰਜ਼ ਨੇ, ਪਾਵਰ 'ਚ ਆਦਮੀ ਨੇ, ਚਾਹੇ ਫੌਜੀ ਨੇ, ਚਾਹੇ ਪੁਲਿਸ ਵਾਲੇ ਨੇ, ਚਾਹੇ ਦੂਜੇ ਨੇ, ਉਹ ਪਬਲਿਕ ਦੇ ਨਾਲ ਇਮਾਨਦਾਰੀ ਨਾਲ ਵਰਤਣ, ਬੰਦੇ ਹੋ ਕੇ ਵਰਤਣ, ਕਿ ਉਹਦੇ ਰਿਐਕਸ਼ਨ 'ਚੋਂ ਅੱਤਵਾਦ ਪੈਦਾ ਹੁੰਦਾ। ਅੱਤਵਾਦ ਪੈਦਾ ਕਿਉਂ ਹੁੰਦਾ ਹੈ? ਪਹਿਲਾਂ ਉਹ ਕਾਰਨ ਜਿਹੜਾ ਹੈਗਾ, ਕਾਰਨ ਬੰਦ ਹੋਣਾ ਚਾਹੀਦਾ, ਫਿਰ ਉਹ ਦੂਜਿਆਂ ਨਾਲ ਨਿਬੜ ਲਾਂਗੇ ਇਕੱਠੇ ਹੋ ਕੇ। ਸਾਡੇ ਕੋਲ ਤੋਪ ਹਵਾਈ ਸੀ ਔਰ ਇਹੀ ਰਹੂਗੀ।
ਗੋਲੇ ਗਿਆਨ ਦੇ ਰਹਿਣਗੇ, ਤੋਪ ਹਵਾਈ ਰਹੂਗੀ। ਇਹੀ ਬ੍ਰਹਮ ਗਿਆਨੀਆਂ ਕੋ ਰਹੇ ਨੇ, ਇਦੋਂ ਗਾਹਾਂ ਦੀਆਂ ਤੋਪਾਂ ਇਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਰਾਜ ਕਰਦੇ ਨੇ। ਆਪਾਂ ਨੇ ਕੀ ਕਰਨੀਆਂ ਨੇ?
ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ।
ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਗੋਲਾ ਗਿਆਨ ਦੇ ਨਾਲ ਹੀ ਢਾਹ ਦੇਣਾ ਸੀ ਸਭ ਕੁਝ। ਕੂੜ ਦੇ ਜਿਹੜੇ ਕੋਟ ਹੁੰਦੇ ਨੇ, ਕੱਲਰ ਦੀਆਂ ਕੰਧਾਂ ਹੁੰਦੀਆਂ ਨੇ, ਉਹ ਗਿਆਨ ਦੇ ਗੋਲਾਂ ਦੇ ਧਮਾਕੇ ਨਾਲ ਢਹਿ ਜਾਂਦੀਆਂ ਨੇ।
ਕਬੀਰ ਨੇ ਉਹੀ ਚਲਾਈਆਂ ਨੇ ਉੱਥੇ ਬੈਠੇ।
ਉਹੀ ਚਲਾਈਆਂ ਨੇ। ਬਹੁਤ ਬੜੀ ਗਲਤੀ ਸੀ ਗੁਰਦੁਆਰੇ ਬਣਾਉਣੇ। ਆ ਜਿਹੜੇ ਹੋਰ ਬਣਾਈ ਜਾਂਦੇ ਨੇ, ਹੁਣ ਤਾਂ ਅਕਾਲ ਤਖਤ ਵਾਲੇ ਹੀ ਦੁਖੀ ਨੇ, ਗੁਰਦੁਆਰੇ ਬਣਾਈ ਜਾਂਦੇ ਨੇ, ਕਿਉਂ ਇਹਨਾਂ ਦੀ ਪਕੜ ਘਟੀ ਜਾਂਦੀ ਹੈ। ਜਿੰਨੇ ਗੁਰਦੁਆਰੇ ਵੱਧਦੇ ਨੇ ਓਨੀ ਹੀ ਸੰਗਤ ਡਿਵਾਈਡ ਹੋਈ ਜਾਂਦੀ ਹੈ, ਸੰਗਤ ਦੀ ਏਕਤਾ ਭੰਗ ਹੋਈ ਜਾਂਦੀ ਹੈ, ਓਨੀਆਂ ਹੀ ਪਾਰਟੀਆਂ ਬਣੀ ਜਾਂਦੀਆਂ, ਓਨੀ ਕਰਪਸ਼ਨ ਵਧੀ ਜਾਂਦੀ ਹੈ, ਓਨੀ ਸਿੱਖੀ ਨਿਘਾਰ ਵੱਲ ਜਾਈ ਜਾਂਦੀ ਹੈ। ਤੇ ਜਦੋਂ ਅਕਾਲੀ ਫੂਲਾ ਸਿੰਘ ਨੇ ਕਿਹਾ ਸੀ ਵੀ ਇਹ ਕੰਮ ਨਾ ਕਰੋ, ਉਦੋਂ ਸੁੱਤੇ ਪਏ ਸੀ ਇਹ। ਉਹਨੇ ਤਾਂ ਅੱਜ ਤੱਕ ਬ੍ਰਹਮ ਗਿਆਨੀਆਂ ਦਾ ਇੱਕ ਵੀ ਮੰਦਰ ਨਹੀਂ ਬਣਿਆ ਹੋਇਆ, ਕਿਸੇ ਭਗਤ ਨੇ ਕੋਈ ਮੰਦਰ ਨਹੀਂ ਬਣਾਇਆ। ਉਹ ਪਾਗਲ ਸੀ ਭਗਤ, ਇਹ ਜ਼ਿਆਦਾ ਅਕਲਮੰਦ ਸੀ। ਜਿੰਨੀਆਂ ਗਲਤੀਆਂ ਸਿੱਖਾਂ ਨੇ ਕੀਤੀਆਂ ਨੇ ਉਹਨੀਆਂ ਹੀ ਭੁਗਤਣਗੇ, ਭੁਗਤੀਆਂ ਵੀ ਨੇ। ਭਗਤਾਂ ਦੇ ਇੰਨੇ ਬੰਦੇ ਨਹੀਂ ਸ਼ਹੀਦ ਹੋਏ ਜਿੰਨੇ ਇਹਨਾਂ ਦੇ ਹੋਏ ਨੇ। ਸਜ਼ਾ ਵੀ ਇਹਨਾਂ, ਕੁੱਟ ਵੀ ਇਹਨਾਂ ਤੇ ਪਈ ਹੈ, ਰਾਜ ਵੀ ਇਹਨਾਂ ਨੇ ਨਾਰਾ ਲਾਇਆ ਤਾਂ ਛਿੱਤਰ ਵੀ ਇਹਨਾਂ ਨੇ ਖਾਧੇ ਨੇ, ਔਰ ਹੋਰ ਬਹੁਤ ਖਾਣਗੇ, ਖਾਂਦੇ ਹੀ ਰਹਿਣਗੇ ਜਿੰਨਾ ਚਿਰ ਰਾਜ ਦੀ ਗੱਲ ਕਰਨਗੇ। ਗੁਰੂ ਪਰਮੇਸ਼ਰ ਨੇ ਇਹਨਾਂ ਦੀ ਕੋਈ ਮਦਦ ਨਹੀਂ ਕਰਨੀ, ਉੱਥੋਂ ਮਿਲਣੇ ਨੇ ਛਿੱਤਰ ਇਹਨਾਂ ਨੂੰ। ਜਾਂ ਪਰਮੇਸ਼ਰ ਨਹੀਂ ਚਾਹੁੰਦਾ, ਇਹ ਚਾਹੁੰਦੇ ਨੇ। ਪਰਮੇਸ਼ਰ ਤਾਂ ਕੀ ਲੱਗਦੇ ਨੇ ਫਿਰ? ਪਰਮੇਸ਼ਰ ਤਾਂ ਚਾਹੁੰਦਾ ਨਹੀਂ ਰਾਜ ਕਰੇ ਮੇਰਾ ਸਿੱਖ। ਸਿੱਖ ਕਹਿੰਦਾ ਮੈਂ ਰਾਜ ਕਰਨਾ, ਪਹਿਲਾਂ ਤਾਂ ਸਿੱਖੀ ਤੋਂ ਖਾਰਜ, ਦੂਆ ਪਰਮੇਸ਼ਰ ਖਿਲਾਫ ਇਹਨਾਂ ਦੇ। ਇਹਨਾਂ ਦੀ ਉਹ ਮਿੱਟੀ ਪਲੀਤ ਹੋਊਗੀ, ਹੋਊਗੀ ਮਿੱਟੀ ਪਲੀਤ ਤਾਂ ਪੁੱਛਦਾ ਕੌਣ ਹੈ? ਹਾਂ, ਪ੍ਰੋਬਲਮ ਖੜੀ ਕਰ ਰਹੇ ਨੇ ਜਿਹੜੇ ਸਿੱਖ ਬਾਹਰ ਗਏ ਹੋਏ ਨੇ, ਬਾਹਰਲੇ ਸੂਬਿਆਂ 'ਚ ਇਕੱਲੇ ਬੈਠੇ ਨੇ, ਉਹਨਾਂ ਨੂੰ ਜਿਹੜੀ ਪ੍ਰੋਬਲਮ ਹੋ ਰਹੀ ਹੈ ਉਹਦਾ ਪਰਮੇਸ਼ਰ ਨੂੰ ਦੁੱਖ ਜ਼ਿਆਦਾ ਹੈ ਜਾਂ ਗੁਰਮੁਖਾਂ ਨੂੰ ਦੁੱਖ ਹੈ? ਜਾਂ ਤਾਂ ਪਰਮੇਸ਼ਰ ਦੇ ਬੰਦਿਆਂ ਨੂੰ ਦੁੱਖ ਹੈ, ਉਹਨਾਂ ਤੇ ਕੋਈ ਮੁਸੀਬਤ ਹੋਵੇ। ਦਿੱਲੀ 'ਚ ਕੀ ਹੋਇਆ? ਜਿਹੜੇ ਮਾਰੇ ਗਏ ਨੇ ਬਾਹਰ, ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਦਾ ਪਾਪ ਕਿਹਦੇ ਜੁੰਮੇ ਜਾਊਗਾ? ਮਾਰਨ ਵਾਲਿਆਂ ਦੇ ਜੁੰਮੇ ਤਾਂ ਘੱਟ ਜਾਊਗਾ, ਜਿਨ੍ਹਾਂ ਨੇ ਮਰਵਾਏ ਨੇ ਉਹਨਾਂ ਦੇ ਜੁੰਮੇ ਜ਼ਿਆਦਾ ਜਾਊਗਾ। ਮਾਰਨ ਵਾਲਿਆਂ ਦੇ ਜੁੰਮੇ ਵੀ ਜਾਊਗਾ।
ਜਦ ਅਸੀਂ ਅਫਗਾਨਿਸਤਾਨ ਤੇ ਕਬਜ਼ਾ ਕੀਤਾ ਸੀ, ਹਰੀ ਸਿੰਘ ਨਲੂਆ ਨੇ ਕਿਹੜੀਆਂ ਕਰਤੂਤਾਂ ਕੀਤੀਆਂ ਸੀ ਉਹਦਾ ਨਹੀਂ ਪਤਾ, ਉਹ ਨਹੀਂ ਯਾਦ ਇਹਨਾਂ ਦੇ। ਭਾਈ ਵਿਰੋਧੀ ਤਾਂ ਉਵੇਂ ਕਰਦਾ ਹੀ ਹੁੰਦਾ, ਤੁਸੀਂ ਨਹੀਂ ਕੀਤੀਆਂ। ਜਿਹੜੀਆਂ ਕਰਤੂਤਾਂ ਹਰੀ ਸਿੰਘ ਨਲੂਆ ਨੇ ਕੀਤੀਆਂ ਨੇ ਉਹ ਜਾਇਜ਼ ਸੀਆਂ, ਉਹੀ ਜਿਹੀਆਂ ਉਹ ਕਰਨਗੇ ਫਿਰ ਜੇ ਤੁਸੀਂ ਰਾਜ ਮੰਗੋਗੇ। ਰਾਜ ਤਾਂ ਜਾਂ ਤਖਤ ਜਾਂ ਤਖਤਾ, ਤਖਤਾ ਹੁੰਦਾ ਅਰਥੀ। ਰਾਜ ਵਾਸਤੇ ਪਹਿਲਾਂ ਤਾਂ ਹੀ ਹੈ ਜਾਂ ਤਾਂ ਤਖਤ, ਰਾਜ ਦਾ ਸਿੰਘਾਸਣ, ਜਾਂ ਫਿਰ ਅਰਥੀ, ਦੋ ਚੀਜ਼ਾਂ ਮਿਲਦੀਆਂ ਰਾਜੇ। ਮੁਕਤੀ ਕਿੱਥੇ ਗਈ? ਇਹ ਤਾਂ ਤਖਤ ਆ, ਤਖਤਾ ਮੰਗਦੇ ਨੇ, ਮੁਕਤੀ ਕਿੱਥੇ ਗਈ? ਮੁਕਤੀ ਭੁੱਲ ਗਏ। ਹਾਂਜੀ,
ਲਖੀ ਆਭਾ ਲੱਜੀ ਚੰਚਲਾ, ਲੱਜੀ ਚੰਚਲਾ।
ਲਖੀ ਆਭਾ ਲੱਜੀ ਚੰਚਲਾ, ਆਭਾ ਨੂੰ ਦੇਖ ਕੇ ਜਿਹੜੀ ਚੰਚਲਾ, ਉਹਦੀ ਆਭਾ ਨੂੰ ਦੇਖ ਕੇ ਜੇ ਕੋਈ ਚੰਚਲ ਮੱਤ ਹੈ ਉਹ ਲੱਜਵਾਨ ਹੁੰਦੀ ਹੈ। ਜੇ ਕੋਈ ਚੰਗੀ ਗੱਲ ਕਰੇ, ਠੀਕ ਗੱਲ ਕਰੇ, ਜਿਹੜੇ ਖਾਲਿਸਤਾਨ ਦੇ ਹਾਮੀ ਨੇ, ਰਾਜ ਕਰੇਗਾ ਖਾਲਸਾ ਵਾਲੇ ਨੇ, ਜਦੋਂ ਅਸੀਂ ਗੱਲ ਗੁਰਮਤਿ ਕਰਾਂਗੇ ਉਹਨਾਂ ਨੂੰ ਬੰਦਿਆਂ 'ਚ ਖੜਿਆਂ ਨੂੰ ਸ਼ਰਮ ਆਊਗੀ, ਸ਼ਰਮ ਆਊਗੀ ਅਸੀਂ ਕੀ ਕਹਿੰਦੇ ਹਾਂ। ਔਰ ਹੁਣ ਫੇਸਬੁੱਕ ਤੇ ਉਹਨਾਂ ਦੇ ਖੁਦ ਆਦਮੀ ਗੱਲ ਮੈਨੂੰ ਪਤਾ ਲੱਗਿਆ, ਉਹ ਕਹਿਣ ਲੱਗੇ ਪੜ੍ਹ ਕੇ ਵੀ ਭਾਈ ਗੱਲ ਸੱਚੀ ਹੈ, ਗੁਰੂ ਤਾਂ ਨਹੀਂ ਚਾਹੁੰਦਾ ਵੀ ਰਾਜ ਸਿੱਖ ਕਰਨ, ਅਸੀਂ ਭੁਲੇਖਾ ਖਾ ਗਏ ਕਿਤੋਂ। ਰਾਜ ਕਰੇਗਾ ਖਾਲਸਾ ਦੇ ਅਰਥ ਉਲਟ ਲੈ ਕੇ ਭੁਲੇਖਾ ਖਾ ਗਏ। ਰਾਜ ਤਾਂ ਅਵਿਨਾਸ਼ੀ ਹੋ ਕਿਹਾ ਸੀ ਸਾਨੂੰ, ਅਵਿਨਾਸ਼ੀ ਰਾਜ ਤੋਂ ਅਸੀਂ ਭੁਲੇਖਾ ਖਾ ਕੇ ਦੂਏ ਰਾਜ ਵੱਲ ਪੈ ਗਏ। ਇਹ ਗਲਤੀ ਨੂੰ ਸੁਧਾਰਨਾ ਹੀ ਯੋਗ ਹੈ। ਸੁਧਾਰਨ ਵਿੱਚ ਹੀ ਏਕਤਾ ਸਾਡੀ ਏਕਤਾ ਹੈ। ਦੁਨੀਆ ਚਾਹੁੰਦੇ ਨੇ ਮੁਸਲਮਾਨ ਰਾਜ ਹੋਵੇ ਸਾਡਾ, ਇਸਲਾਮ ਪੈਦਾ ਕਰ ਦੇਣਾ। ਉਹਨਾਂ 'ਚ ਹਜ਼ਾਰਾਂ ਦੇ ਵਿੱਚ ਬੰਦੇ ਨੇ ਮੁੰਡੇ ਤਿਆਰ ਕੀਤੇ ਹੋਏ ਮਨ ਬੰਬ ਵਾਲੇ, ਲੱਖਾਂ ਆਦਮੀ ਉਹਨਾਂ ਦੇ ਲੱਗੇ ਹੋਏ ਨੇ, ਬਹੁਤ ਬੜਾ ਨੈਟਵਰਕ ਹੈ ਉਹਨਾਂ ਦੇ ਕੋਲ, ਤੇ ਇਹਨਾਂ ਕੋਲ ਤਾਂ ਕੁਝ ਵੀ ਨਹੀਂ ਹੈ। ਉਹ ਇਸਲਾਮ ਪੈਦਾ ਕਰਨਾ ਚਾਹੁੰਦੇ ਨੇ ਦੁਨੀਆ ਦੇ ਵਿੱਚ। ਅਸੀਂ ਸਿੱਖੀਜ਼ਮ ਦੇ ਹਾਮੀ ਹਾਂ, ਗੁਰਮਤਿ ਅਸੀਂ ਪੈਦਾ ਕਰਨੀ ਹੈ ਸਾਰੀ ਦੁਨੀਆ 'ਚ। ਟੱਕਰ ਤਾਂ ਸਾਡੀ ਫਿਰ ਉਹਨਾਂ ਨਾਲ ਹੋਣੀ ਹੈ ਆਖਰ ਦੇ ਵਿੱਚ। ਅੱਜ ਉਹਨਾਂ ਉਹ ਮਾਸੀ ਦੇ ਮੁੰਡੇ ਕਿਉਂ ਲੱਗਦੇ ਨੇ ਇਹਨਾਂ ਨੂੰ?
ਤਾਲਿਬਾਨ ਦਾ ਮਤਲਬ ਤਾਲਿਬੇ ਇਲਮ ਹੁੰਦਾ ਹੈ, ਸਟੂਡੈਂਟ ਹੁੰਦਾ ਹੈ, ਸੀਕਰ ਆਫਟਰ ਦਾ ਟਰੂਥ ਹੁੰਦਾ ਹੈ। ਔਰ
ਉਹ ਭਾਈ ਕਾਹਦੇ ਲੱਗਦੇ ਨੇ? ਆਖਰੀ ਲੜਾਈ ਉਹਨਾਂ ਨਾਲ। ਪਬਲਿਕ ਤਾਂ ਚਲੋ ਛੱਡ ਕੇ ਪਿੱਛੇ ਹੋ ਜੂਗੀ, ਕਹਿ ਦੂਗੀ ਚਲੋ ਬਈ ਕਰ ਲਓ ਤੁਸੀਂ ਖਾਲਿਸਤਾਨ ਬਣਾ ਲਓ, ਲੜੋ ਉਹਨਾਂ ਨਾਲ। ਕੀ ਉਹਨਾਂ ਨਾਲ ਲੜ ਲੈਣਗੇ ਇਹ?
ਉਹਨਾਂ ਮੂਹਰੇ ਹਥਿਆਰ ਕੱਲ੍ਹ ਨੂੰ ਇਹਨਾਂ ਨੇ ਸਿੱਟ ਤੇ ਸਾਰੇ ਪਾਕਿਸਤਾਨ ਬਣ ਜਾਊਗਾ, ਇਸਲਾਮ ਬਣ ਜੂ, ਸਿੱਖੀ ਕਿੱਥੇ ਜਾਊ? ਇਹ ਖਾਲਿਸਤਾਨੀਆਂ ਦੇ ਹੱਥੋਂ ਸਿੱਖੀ ਨੂੰ ਬਹੁਤ ਬੜਾ ਖਤਰਾ ਹੈ। ਇਹਨਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਹਨਾਂ ਦੇ ਨਾਲ ਹੀ ਨਹੀਂ ਕੋਈ ਹੈ, ਇਹ ਨਾਲ ਲੈ ਕੇ ਕਿਸੇ ਨੂੰ ਚੱਲੇ ਨਹੀਂ ਸਕਦੇ। ਅੰਦਰ ਖਾਨੇ ਲੱਗਦਾ ਇਹ ਇਸਲਾਮ ਨਾਲ ਮਿਲੇ ਹੋਏ ਨੇ। ਇਹ ਹਥਿਆਰ ਸੁੱਟ ਕੇ ਤਾਂ ਮੁਸਲਮਾਨ ਬਣ ਜਾਣਗੇ, ਪਾਕਿਸਤਾਨ ਤਾਂ ਰਹਿੰਦੇ ਹੀ ਨੇ। ਕੀ ਭਰੋਸਾ ਹੈ ਉਹਨਾਂ ਦਾ ਵੀ ਅੰਦਰੋਂ ਸਿੱਖ ਨੇ? ਪਹਿਲਾਂ ਭਰੋਸਾ ਦਵਾਉਣ ਵੀ ਅਸੀਂ ਸਿੱਖ ਹਾਂ, ਸਿੱਖੀ ਤੇ ਭਰੋਸਾ ਦਵਾਉਣ ਵੀ ਸਿੱਖ ਹਾਂ ਅਸੀਂ, ਫਿਰ ਅਸੀਂ ਇਹਨਾਂ ਦੀ ਗੱਲ ਸੁਣੀਏ। ਦੋ ਚਾਰ ਸਿੱਖ ਸਾਨੂੰ ਦੱਸ ਦੇਣ ਵੀ ਆਏ ਸਿੱਖ ਨੇ, ਟੈਸਟ ਕਰ ਲੈਂਦੇ ਅਸੀਂ। ਇੱਕ ਅੱਧਾ ਖਾਲਸਾ ਹੀ ਦੱਸ ਦੇਣ ਵੀ ਸਾਡੇ ਕੋਲ ਹੈਗਾ, ਕੱਖ ਵੀ ਨਹੀਂ ਇਹਨਾਂ ਕੋਲ ਹੈ, ਕੁਛ ਨਹੀਂ, ਸਭ ਫਰਾਡ ਹੈ। ਹਾਂਜੀ।
क्योंकि ये बड़े सिख मुसलमान कर लेंगे इंशाअल्लाह, आप हिकमत अमली के साथ इस बात को आगे ना जाने दें।